ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਗੁਰਦੁਆਰਾ ਨਾਮਿਆਣਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਖੂਹ ਸਾਹਿਬ ਦੇ। ਇਹ ਗੁਰਦੁਆਰਾ ਵੀ ਪਿੰਡ ਭੱਟੀਵਾਲ ਦੇ ਵਿੱਚ ਹੀ ਸਥਿਤ ਹੈ ਤੇ ਸ਼੍ਰੋਮਣੀ ਭਗਤ ਨਾਮਦੇਵ ਜੀ ਨੇ ਇਹ ਖੂਹ ਆਪਣੇ ਹੱਥੀਂ ਲਗਵਾਇਆ ਸੀ। ਉਸ ਟਾਈਮ ਤੇ ਕਹਿੰਦੇ ਨੇ ਜਦੋਂ ਪਾਣੀ ਦੀ ਕਾਫੀ ਕਿੱਲਤ ਸੀ ਤਾਂ ਪਿੰਡ ਵਾਸੀਆਂ ਦੇ ਕਹਿਣ ਤੇ ਬਾਬਾ ਜੀ ਨੇ ਇਹ ਖੂਹ ਲਗਵਾਉਣਾ ਸ਼ੁਰੂ ਕੀਤਾ ਸੀ। ਤਾਂ ਉਸ ਟਾਈਮ ਤੇ ਜਦੋਂ ਖੂਹ ਬਣ ਰਿਹਾ ਸੀ ਤਾਂ ਜਿਹੜੇ ਮਜ਼ਦੂਰ ਸੀ ਉਹਨਾਂ ਨੂੰ ਬਾਬਾ ਜੀ ਰੋਜ਼ ਦੇ ਰੋਜ਼ ਮਜ਼ਦੂਰੀ ਦਿਆ ਕਰਦੇ ਸਨ। ਤਾਂ ਮਜ਼ਦੂਰਾਂ ਨੇ ਸੋਚਿਆ ਕਿ ਬਾਬਾ ਜੀ ਕਿਸੇ ਕੋਲੋਂ ਕੁਝ ਨਹੀਂ ਲੈਂਦੇ, ਪੈਸੇ ਪਤਾ ਨਹੀਂ ਕਿੱਥੋਂ ਦਿੰਦੇ ਹਨ ਸਾਨੂੰ, ਜ਼ਰੂਰ ਇਹਨਾਂ ਨੇ ਕਿਸੇ ਨਾ ਕਿਸੇ ਥਾਂ ਤੇ ਕੋਈ ਵੱਡਾ ਖਜ਼ਾਨਾ ਨੱਪਿਆ ਹੋਇਆ ਹੈ। ਉਹਨਾਂ ਦੇ ਮਨ ਵਿੱਚ ਲਾਲਚ ਆ ਗਿਆ। ਇੱਕ ਦਿਨ ਸਾਰਿਆਂ ਨੇ ਇਕੱਠੇ ਹੋ ਕੇ ਰਾਤ ਨੂੰ ਬਾਬਾ ਜੀ ਦੇ ਇਰਦ ਗਿਰਦ ਖਜ਼ਾਨੇ ਦੀ ਤਲਾਸ਼ ਕਰਦੇ ਹੋਏ ਕਾਫੀ ਥਾਵਾਂ ਤੇ ਪੁੱਟ-ਪੁੱਟ ਕੇ ਦੇਖਿਆ, ਪਰ ਉਹਨਾਂ ਨੂੰ ਕੁਝ ਵੀ ਨਾ ਲੱਭਾ। ਜਦੋਂ ਅਗਲੇ ਦਿਨ ਮਜ਼ਦੂਰੀ ਕਰਕੇ ਸ਼ਾਮ ਨੂੰ ਵਾਪਸ ਜਾਣ ਲੱਗੇ ਤਾਂ ਬਾਬਾ ਜੀ ਨੇ ਉਹਨਾਂ ਨੂੰ ਡਬਲ ਮਜ਼ਦੂਰੀ ਦਿੱਤੀ। ਤਾਂ ਮਜ਼ਦੂਰਾਂ ਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਤੁਸੀਂ ਸਾਨੂੰ ਕੱਲ੍ਹ ਦੀ ਮਜ਼ਦੂਰੀ ਵੀ ਅੱਜ ਹੀ ਦੇ ਰਹੇ ਹੋ। ਤਾਂ ਬਾਬਾ ਜੀ ਨੇ ਕਿਹਾ ਵੀ ਇਹ ਤੁਹਾਨੂੰ ਕੱਲ੍ਹ ਦੀ ਮਜ਼ਦੂਰੀ ਨਹੀਂ ਦੇ ਰਹੀ, ਇਹ ਜਿਹੜੀ ਤੁਸੀਂ ਰਾਤ ਆਣ ਕੇ ਖੇਚਲ ਕੀਤੀ ਨਾ, ਜਿਹੜਾ ਪੁੱਟ ਪੁਟਈਆ ਕੀਤਾ, ਇਹ ਉਸ ਦੀ ਮਜ਼ਦੂਰੀ ਹੈ। ਤਾਂ ਸਾਰੇ ਮਜ਼ਦੂਰ ਬੜੇ ਸ਼ਰਮਸਾਰ ਹੋਏ, ਬਾਬਾ ਜੀ ਕੋਲ ਮਾਫੀ ਮੰਗੀ, ਚਰਨੀਂ ਡਿੱਗੇ। ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ। ਬਾਬਾ ਜੀ ਨੇ ਉਹਨਾਂ ਤੇ ਤਰਸ ਖਾਧਾ ਤੇ ਸਗੋਂ ਉਪਦੇਸ਼ ਦਿੱਤਾ। ਇਹੋ ਜਿਹੇ ਬਾਬਾ ਜੀ ਮਿਹਰਬਾਨ ਸਨ। ਤੇ ਇਸੇ ਤਰ੍ਹਾਂ ਹੌਲੀ ਹੌਲੀ ਖੂਹ ਜਿਹੜਾ ਸੀ ਉਹ ਬਣ ਗਿਆ ਤੇ ਖੂਹ ਦਾ ਜਿਹੜਾ ਜਲ ਸੀ ਬੜਾ ਮਿੱਠਾ, ਬੜਾ ਠੰਡਾ, ਅੰਮ੍ਰਿਤ ਦੀ ਨਿਆਈਂ ਨਿਕਲਿਆ ਤੇ ਸਾਰੀ ਸੰਗਤ ਨੇ ਬਾਬਾ ਜੀ ਦਾ ਬਹੁਤ ਧੰਨਵਾਦ ਕੀਤਾ। ਬਾਬਾ ਜੀ ਨੇ ਵਰ ਦਿੱਤਾ ਕਿ ਇਸ ਖੂਹ ਦੇ ਅੰਮ੍ਰਿਤ ਰੂਪੀ ਜਲ ਨਾਲ ਰੋਗ ਵੀ ਦੂਰ ਹੋਣਗੇ ਤੇ ਸ਼ਰਧਾ ਨਾਲ ਇਸ ਜਲ ਨੂੰ ਪੀਣ ਵਾਲਿਆਂ ਦੇ ਪਾਪ ਦੂਰ ਹੋਣਗੇ ਅਤੇ ਹਿਰਦਿਆਂ ਨੂੰ ਠੰਡ ਪ੍ਰਾਪਤ ਹੋਵੇਗੀ।
ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਮੂਏ ਹੂਏ ਜੋ ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ, ਮੁਕਤ ਦੇ ਹੋਗੇ। ਮੁਕਤ ਨਾ ਜਾਣੈ ਕੋਇਲਾ, ਮੁਕਤ ਨਾ ਜਾਣੈ ਕੋਇਲਾ। ਆ ਮੂਏ ਹੂਏ ਜੋ ਮੁਕਤ ਦੇ ਹੋਗੇ, ਮੂਏ ਹੂਏ ਜੋ ਮੁਕਤ ਦੇ ਹੋਗੇ, ਮੁਕਤ ਨ ਜਾਣੈ ਕੋਇਲਾ। ਮੁਕਤ ਨ ਜਾਣੈ ਕੋਇਲਾ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ।